ਹੈਲੋ ਜੀ, ਸਤਿ ਸ਼੍ਰੀ ਅਕਾਲ। ਨੀਟਿੰਗ ਚੈਨਲ ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਅੱਜ ਤੁਹਾਨੂੰ ਬਹੁਤ ਹੀ ਪਿਆਰੇ ਜਿਹੇ ਕਲਰ ਤੇ ਤੇ ਸੋਹਣਾ ਜਿਹਾ ਡਿਜ਼ਾਈਨ ਹੈ ਜਿਹੜਾ ਬਣਾਉਣਾ ਦੱਸਦੇ ਆ ਭੈਣਾਂ ਨੂੰ। ਪਰਪਲ ਜਿਹਾ ਸ਼ੇਡ ਹੈ, ਇਹ ਆਪਾਂ ਬਣਾ ਰਹੇ ਹਾਂ ਵਿਦਆਊਟ ਬਾਜੂ ਸਕੀਵੀ ਜਾਂ ਸ਼ਾਰਟ ਸਵੈਟਰ ਵੀ ਕਹਿ ਸਕਦੇ ਹਾਂ। ਤਾਂ ਜਿਹੜੀ ਇੰਨਾ ਕੁ ਆਪਾਂ ਬੁਣ ਲਿਆ, ਹੁਣ ਤੁਹਾਨੂੰ ਆਪਾਂ ਇਹ ਡਿਜ਼ਾਈਨ ਹੈ ਜਿਹੜਾ ਬਣਾਉਣਾ ਦੱਸਦੇ ਹਾਂ। ਬਹੁਤ ਹੀ ਸੌਖਾ ਹੈ, ਥੋੜ੍ਹਾ ਜਿਹਾ ਵੀ ਜਿਹੜੀ ਭੈਣ ਨੂੰ ਸਿਲਾਈਆਂ ਦਾ ਕੰਮ ਆਉਂਦਾ, ਆਸਾਨੀ ਨਾਲ ਪੈਣ ਵਾਲਾ ਅਤੇ ਸੋਹਣਾ ਜਿਹਾ ਡਿਜ਼ਾਈਨ ਹੈ, ਬਿਲਕੁਲ ਹੀ ਆਸਾਨ ਜਿਹਾ ਡਿਜ਼ਾਈਨ ਹੈ। ਵੇਖੋ ਜੀ ਤੁਸੀਂ, ਆਹ ਵੇਖੋ ਜੀ, ਪਹਿਲੀ ਸਿਲਾਈ ਬਾਰਡਰ ਤੋਂ ਬਾਅਦ ਇੱਕ ਪਾਸੇ ਆਪਾਂ ਪੁੱਠੇ ਵਾਲੇ ਪਾਸੇ ਸਾਰੀ ਪੁੱਠੀ ਪੁੱਠੀ ਕੱਢ ਲੈਣੀ ਹੈ ਅਤੇ ਤਿੰਨ ਹੀ ਸਿਲਾਈਆਂ ਦੇ ਵਿੱਚ ਇਹ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਜਾਂਦਾ। ਪਹਿਲਾਂ ਆਪਾਂ ਤਿੰਨ ਜਿਹੜੇ ਹੈ ਉਲਟੇ ਬੁਣਨੇ ਆ ਕੁੰਡੇ, ਆਹ ਵੇਖੋ, ਫਿਰ ਆਪਾਂ ਤਿੰਨ ਹੀ ਬਣਾਉਣੇ ਆ ਇਹ ਸਿੱਧੇ ਇਸ ਤਰ੍ਹਾਂ। ਫਿਰ ਆਹ ਜਿਹੜੇ ਤਿੰਨ ਸਿੱਧੇ ਬਣਾਏ ਆ, ਇਹਦੇ ਚੋਂ ਆਹ ਵਾਲਾ ਇੱਕ ਕੁੰਡਾ ਜਾਂ ਆਪਾਂ ਫੰਦਾ ਕਹਿ ਦਿੰਦੇ ਹਾਂ, ਚੱਕ ਕੇ ਇਹਨਾਂ ਦੇ ਉੱਪਰ ਦੀ ਆਪਾਂ ਉਲਟਾਉਣਾ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਆਪਾਂ ਤਿੰਨ ਇੱਦਾਂ ਹੀ ਉਲਟੇ ਉਲਟੇ ਬੁਣ ਲੈਣੇ ਆ, ਧਾਗਾ ਪਿੱਛੇ, ਅਤੇ ਤਿੰਨ ਆਪਾਂ ਬੁਣਨੇ ਆ ਸਿੱਧੇ, ਦੋ, ਤਿੰਨ। ਅਤੇ ਇਸ ਤਰ੍ਹਾਂ ਆਪਾਂ ਆਹ ਵਾਲਾ ਕੁੰਡਾ ਜਿਹੜਾ ਇੱਧਰੋਂ ਤੀਸਰਾ ਹੈ, ਇਹ ਚੱਕ ਕੇ ਇਹਨਾਂ ਦੇ ਦੋਨਾਂ ਦੇ ਉੱਤੋਂ ਦੀ ਇਸ ਤਰ੍ਹਾਂ ਕੱਢ ਦੇਣਾ, ਇਹ ਇਸ ਤਰ੍ਹਾਂ ਬਣ ਜਾਣਾ। ਫਿਰ ਤਿੰਨ ਉਲਟੇ, ਫਿਰ ਤਿੰਨ ਉਲਟੇ, ਫਿਰ ਤਿੰਨ ਇਸ ਤਰ੍ਹਾਂ ਸਿੱਧੇ। ਇਹ ਇਸ ਤਰ੍ਹਾਂ ਆਪਾਂ ਇਹਨੂੰ ਉਲਟਾ ਦੇਣਾ। ਇਵੇਂ ਆਪਾਂ ਜਿਹੜੀ ਸਾਰੀ ਸਿਲਾਈ ਹੈ ਉਹ ਬੁਣ ਲੈਣੀ ਹੈ। ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਅਗਲੀ ਸਿਲਾਈ ਦੇ ਵਿੱਚ ਕਿਸ ਤਰ੍ਹਾਂ ਕਰਨਾ।
ਹਾਂਜੀ, ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਹੈ ਜਿਹੜੀ ਬੁਣ ਲਈ। ਹੁਣ ਆਪਾਂ ਅਗਲੀ ਸਿਲਾਈ ਦੱਸਦੇ ਹਾਂ। ਇਹ ਸਿਲਾਈ ਦੇ ਵਿੱਚ ਆਪਾਂ ਕੀ ਕਰਨਾ ਹੈ, ਇਹ ਵਾਲੇ ਤਿੰਨ ਕੁੰਡੇ ਸਿੱਧੇ ਜਿਹੜੇ ਉਧਰ ਉਲਟੇ ਸੀ ਤੇ ਜਿਹੜੇ ਉਧਰ ਸਿੱਧੇ ਸੀ ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ ਸੀ, ਇਹ ਵਾਲੇ ਜਿਹੜੇ ਇਸ ਤਰ੍ਹਾਂ ਪੁੱਠੇ ਬੁਣ ਲੈਣੇ। ਧਾਗਾ ਪਿੱਛੇ, ਤਿੰਨ ਸਿੱਧੇ ਤੇ ਦੋ ਉਹ ਵਾਲੇ ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ ਇਸ ਤਰ੍ਹਾਂ ਉਲਟੇ। ਫਿਰ ਐਵੇਂ ਤਿੰਨ ਸਿੱਧੇ, ਇਹ ਵਾਲੇ ਦੋ ਉਲਟੇ, ਤਿੰਨ ਸਿੱਧੇ, ਧਾਗਾ ਅੱਗੇ, ਦੋ ਉਲਟੇ, ਧਾਗਾ ਪਿੱਛੇ, ਫਿਰ ਅਗਲੇ ਤਿੰਨ ਜਿਹੜੇ ਸਿੱਧੇ, ਧਾਗਾ ਅੱਗੇ, ਡਿਜ਼ਾਈਨ ਵਾਲੇ ਦੋਨੇ, ਕਿਉਂਕਿ ਤਿੰਨ ਤੋਂ ਆਪਾਂ ਦੋ ਬਣਾਤੇ, ਇੱਕ ਉਲਟਾਤਾ ਸੀ। ਪਰ ਜਦੋਂ ਆਪਾਂ ਅਗਲੀ ਸਿਲਾਈ ਪਾਵਾਂਗੇ ਜੋਟੇ ਆਪਣੇ ਓਨੇ ਪੂਰੇ ਹੋ ਜਾਣਗੇ। ਇਸ ਤਰ੍ਹਾਂ ਜਿਹੜੀ ਜੋਟ ਆਪਣੇ ਕੁੰਡੇ ਲਾਉਣੇ ਆ ਜਿੰਨੇ ਜਾਂ ਆਪਾਂ ਜੋਟੇ ਜਿੰਨੇ ਲਾਉਣੇ ਆ, ਇਹ ਆਪਾਂ ਬਣਾ ਰਹੇ ਹਾਂ ਮਤਲਬ ਜਿਨ੍ਹਾਂ ਦੀ ਫਿਟਿੰਗ ਹੁੰਦੀ ਹੈ ਸਤਾਰਾਂ ਤੋਂ ਲੈ ਕੇ ਅਠਾਰਾਂ ਤੱਕ, ਸਾਢੇ ਸੋਲਾਂ, ਤਾਂ ਆਪਾਂ ਲਾਏ ਆ ਇਹ ਬਵੰਜਾ ਜੋਟੇ ਅਤੇ ਤਾਹਾਂ ਤੋਂ ਆਪਾਂ ਫਿਰ ਬਾਰਡਰ ਤੋਂ ਉੱਤੇ ਕਰਤੇ ਸੀ ਚੁਰਵੰਜਾ। ਇਹਨਾਂ ਲਈ ਵਧੀਆ ਇਹ ਫਿਟਿੰਗ ਜਿਹਦੀ ਤਾਹਾਂ ਤੋਂ ਉੱਪਰ ਛਾਤੀ ਕੋਲੋਂ ਨਾਪ ਹੈ ਜਿਹੜਾ ਉੱਨੀ, ਸਾਢੇ ਉੱਨੀ, ਵੀਹ ਤੱਕ ਵੀ ਹੋਵੇ ਅਤੇ ਕਮਰ ਕੋਲੋਂ ਹੁੰਦਾ ਜਿਵੇਂ ਸੋਲਾਂ, ਸਾਢੇ ਸੋਲਾਂ, ਸਤਾਰਾਂ, ਸਾਢੇ ਸਤਾਰਾਂ ਤੱਕ ਵਧੀਆ ਇਹਦੀ ਜਿਹੜੀ ਹੈ ਸੈਟਿੰਗ ਹੈ, ਫਿਟਿੰਗ ਵਧੀਆ ਆ ਜਾਂਦੀ ਹੈ। ਕਿਉਂਕਿ ਇਹ ਆਪਾਂ ਥੋੜ੍ਹਾ ਕਮਰ ਤੋਂ ਲੈ ਕੇ ਉੱਪਰ ਤੱਕ ਉਹ ਸ਼ੋਰਟ ਵਾਲਾ ਹੀ ਬਣਾ ਰਹੇ ਹਾਂ ਸਵੈਟਰ ਹੈ ਜਿਹੜਾ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਹੈ ਜਿਹੜੀ ਦੋ ਪੁੱਠੇ ਡਿਜ਼ਾਈਨ ਵਾਲੇ ਹੁੰਦੇ ਜਿਹੜੇ ਅਤੇ ਤਿੰਨ ਸਿੱਧੇ ਕਰਕੇ ਕੱਢ ਲੈਣੀ ਹੈ। ਇਹ ਆਪਣੀ ਸਵੈਟਰ ਦਾ ਹੈਗਾ ਜਿਹੜਾ ਉਲਟਾ ਪਾਸਾ, ਪੁੱਠਾ ਪਾਸਾ। ਇਸ ਤਰ੍ਹਾਂ ਇਹ ਤਿੰਨ ਕੁ ਸਿਲਾਈਆਂ ਦੇ ਵਿੱਚ ਡਿਜ਼ਾਈਨ ਹੈ ਜਿਹੜਾ ਆਪਣਾ ਕੰਪਲੀਟ ਹੋ ਜਾਂਦਾ ਔਰ ਬਣਦਾ ਵੀ ਬਹੁਤ ਸੋਹਣਾ।
ਇਹ ਜਿਹੜਾ ਥੋੜ੍ਹਾ ਜਿਹਾ ਵੀ ਭੈਣਾਂ ਨੂੰ, ਜਿਨ੍ਹਾਂ ਨੂੰ ਸਿਲਾਈਆਂ ਦਾ ਕੰਮ ਆਉਂਦਾ, ਉਹ ਆਸਾਨੀ ਨਾਲ ਇਹ ਡਿਜ਼ਾਈਨ ਆ ਜਿਹੜਾ ਪਾ ਸਕਦੇ ਆ। ਔਰ ਡਿਜ਼ਾਈਨ ਬਣਿਆ ਵੀ ਬਹੁਤ ਸੋਹਣਾ ਲੱਗਦਾ, ਨਾਲੇ ਸੌਖਾ। ਇਸ ਤਰ੍ਹਾਂ ਕਰਕੇ ਆਪਾਂ ਇਹਦੀ ਸਾਰੀ ਸਿਲਾਈ ਹੈ ਜਿਹੜੀ ਕੱਢ ਲਾਂਗੇ। ਐਵੇਂ ਹੁਣ ਆਪਣੀ ਅਗਲੀ ਸਿਲਾਈ ਸਿੱਧੇ ਵਾਲੇ ਪਾਸੇ। ਹੁਣ ਤੁਸੀਂ ਦੇਖਿਓ, ਜਿਹੜਾ ਆਪਾਂ ਇੱਕ ਕੁੰਡਾ ਮਾਰਤਾ ਸੀ ਫੰਦਾ, ਉਹ ਆਪਣਾ ਬਣਾ ਲਾਂਗੇ ਤੇ ਜਾਲੀ ਟਾਈਪ ਹੈ ਜਿਹੜਾ ਆਪਣਾ ਡਿਜ਼ਾਈਨ ਬਣ ਜਾਊਗਾ। ਧਾਗਾ ਪਿੱਛੇ, ਇਸ ਤਰ੍ਹਾਂ ਇਹ ਪਾਇਆ ਕੁੰਡਾ, ਧਾਗਾ ਅੱਗੇ, ਇਹ ਇਸ ਤਰ੍ਹਾਂ। ਆ ਵੇਖੋ, ਇਹ ਜਿਹੜੇ ਤਿੰਨ ਤੋਂ ਆਪਾਂ ਦੋ ਕੀਤੇ ਸੀ, ਤਿੰਨ ਫੇਰ ਬਣ ਗਏ, ਜਿਹੜੇ ਕੁੰਡੇ ਆਪਣੇ ਪੂਰੇ ਆ ਜਾਂਦੇ ਆ। ਧਾਗਾ ਅੱਗੇ, ਤਿੰਨ ਉਲਟੇ, ਬਸ ਇਸੇ ਤਰ੍ਹਾਂ ਇਹ ਡਿਜ਼ਾਈਨ ਆ ਜਿਹੜਾ ਚੱਲਦਾ ਰਹਿੰਦਾ। ਇਸ ਤਰ੍ਹਾਂ ਆਹ ਡਿਜ਼ਾਈਨ ਵਾਲਾ ਸਿੱਧਾ ਪਾਇਆ, ਧਾਗਾ ਅੱਗੇ, ਸਿੱਧਾ, ਇਹ ਆਪਣਾ ਜਿਹੜਾ ਕੁੰਡਾ ਆਪਾਂ ਮਾਰਿਆ ਸੀ ਉੱਤੋਂ ਦੀ ਟਪਾ ਕੇ ਇਹ ਬਣ ਗਿਆ। ਇਸ ਤਰ੍ਹਾਂ ਇਹ ਡਿਜ਼ਾਈਨ ਬਣ ਜਾਂਦਾ, ਇਹ ਜਾਲੀ ਜਿਹੀ ਬਣ ਜਾਂਦੀ ਹੈ। ਧਾਗਾ ਅੱਗੇ, ਐਵੇਂ ਇਸੇ ਤਰ੍ਹਾਂ ਇਹ ਸਾਰੀ ਸਿਲਾਈ ਦੇ ਵਿੱਚ ਸਿੱਧੀ, ਪਹਿਲਾਂ ਵਾਲੀ ਸਿੱਧੀ ਸਿਲਾਈ 'ਚ ਆਪਾਂ ਇੱਕ ਇੱਕ ਕੁੰਡਾ ਘਟਾਤਾ ਸੀ, ਹੁਣ ਇਹ ਸਾਰਾ ਇੱਕ ਇੱਕ ਕੁੰਡਾ ਜਿਹੜਾ ਬਣ ਜੂਗਾ। ਉਹੀ ਤਿੰਨ ਡਿਜ਼ਾਈਨ ਵਾਲੇ ਕੁੰਡੇ ਤਿੰਨ ਦੇ ਤਿੰਨ ਹੋ ਜਾਣਗੇ ਪੂਰੇ। ਬਹੁਤ ਹੀ ਆਸਾਨ ਡਿਜ਼ਾਈਨ ਹੈ ਇਸ ਤਰ੍ਹਾਂ। ਦੇਖੋ, ਇੱਦਾਂ ਇਹ ਸਾਰਾ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਜਾਂਦਾ।
ਬਸ ਇਹ ਧਿਆਨ ਰੱਖਣਾ ਜਿਹੜਾ ਕੁੰਡਾ ਆਪਾਂ ਇੱਕ ਮਾਰਿਆ ਸੀ ਪਹਿਲੀ ਸਿਲਾਈ ਦੇ ਵਿੱਚ, ਅਤੇ ਇਹ ਤੀਸਰੀ ਸਿਲਾਈ ਦੇ ਵਿੱਚ ਇਹ ਵਧਣਾ ਚਾਹੀਦਾ, ਇਹ ਬਣਨਾ ਚਾਹੀਦਾ, ਤਾਂ ਕਿ ਜਿਹੜੇ ਆਪਣੇ ਜੋਟੇ ਹੈ ਉਹ ਕੁੰਡੇ ਘਟਣ ਨਾ, ਉਨੇ ਹੀ ਰਹਿਣ। ਇਹ ਜ਼ਰੂਰ ਧਿਆਨ ਰੱਖਣਾ, ਕਿਤੇ ਸਕਿੱਪ ਨਹੀਂ ਹੋਣਾ ਚਾਹੀਦਾ। ਤਿੰਨ ਉਲਟੇ, ਤਿੰਨ ਸਿੱਧੇ, ਇਸ ਤਰ੍ਹਾਂ ਬਣ ਕੇ ਫਿਰ ਤਿੰਨ ਉਲਟੇ, ਫਿਰ ਡਿਜ਼ਾਈਨ ਵਾਲਾ ਇੱਥੇ ਇੱਕ ਵੱਧ ਜਾਂਦਾ ਆਪਣਾ ਕੁੰਡਾ। ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਹੈ ਜਿਹੜੀ ਕੰਪਲੀਟ ਹੈ ਕਰ ਲੈਣੀ। ਆ ਵੇਖੋ ਜੀ, ਤਿੰਨ ਸਿਲਾਈਆਂ ਦੇ ਵਿੱਚ ਆਪਣਾ ਹੁਣ ਡਿਜ਼ਾਈਨ ਹੈ ਇਹ ਜਿਹੜਾ ਬਣ ਗਿਆ। ਉਲਟੇ ਵਾਲੇ ਪਾਸੇ ਫੇਰ ਆਪਾਂ ਉਸੇ ਤਰ੍ਹਾਂ ਤਿੰਨ ਸਿੱਧੇ, ਡਿਜ਼ਾਈਨ ਵਾਲੇ ਆ ਜਿਹੜੇ ਇਹ ਉਲਟੇ ਵਾਲੇ ਪਾਸੇ ਉਲਟੇ, ਇਹ ਤਿੰਨ ਉਲਟੇ ਇਸ ਤਰ੍ਹਾਂ, ਫਿਰ ਤਿੰਨ ਸਿੱਧੇ, ਫਿਰ ਤਿੰਨ ਉਲਟੇ। ਇਹ ਜਿਹੜਾ ਆਪਾਂ ਬਣਾਇਆ ਕੁੰਡਾ ਪਹਿਲਾਂ ਪਹਿਲੀ ਸਿਲਾਈ 'ਚ ਆਪਾਂ ਇਹਨੂੰ ਉਲਟਾ ਕੇ ਘਟਾਤਾ ਸੀ, ਫਿਰ ਆ ਹੁਣ ਆਪਾਂ ਬਣਾਇਆ। ਇਹ ਇਸ ਤਰ੍ਹਾਂ ਜਦੋਂ ਆਪਾਂ ਉਲਟਾ ਹੀ ਬੁਣਾਂਗੇ ਤਾਂ ਇਸ ਤਰ੍ਹਾਂ ਇਹ ਡਿਜ਼ਾਈਨ ਹੈ ਜਿਹੜਾ ਜਾਲੀ ਵਾਲਾ ਬਣ ਜਾਂਦਾ। ਧਾਗਾ ਪਿੱਛੇ, ਤਿੰਨ ਸਿੱਧੇ, ਇਹ ਡਿਜ਼ਾਈਨ ਵਾਲੇ ਤਿੰਨ ਉਲਟੇ, ਇਹ ਆਪਣੀ ਬੈਕ ਸਾਈਡ ਹੈ, ਇਸ ਤਰ੍ਹਾਂ ਬਣ ਜਾਂਦੀ ਹੈ। ਇਵੇਂ ਆਪਣਾ ਡਿਜ਼ਾਈਨ ਹੈ ਜਿਹੜਾ ਤਿੰਨ ਸਿਲਾਈਆਂ ਦੇ ਵਿੱਚ ਹੀ ਕੰਪਲੀਟ ਹੋ ਜਾਂਦਾ।
ਹਾਂਜੀ, ਇਸ ਤਰ੍ਹਾਂ ਇਹ ਆਪਣਾ ਜਿਹੜਾ ਡਿਜ਼ਾਈਨ ਹੈ ਤਿੰਨ ਸਲਾਈਆਂ 'ਚ ਵਧੀਆ ਕੰਪਲੀਟ ਹੋ ਜਾਂਦਾ ਹੈ। ਆ ਵੇਖੋ, ਫਿਰ ਫਿਰ ਆਪਾਂ ਇਸੇ ਤਰ੍ਹਾਂ ਹੀ ਬੁਣਦੇ ਜਾਣਾ, ਤਿੰਨ ਉਲਟੇ, ਤਿੰਨ ਸਿੱਧੇ। ਆ ਡਿਜ਼ਾਈਨ ਵਾਲੇ, ਇਹ ਸਿੱਧੀ ਸਾਈਡ ਹੈ। ਇਸੇ ਤਰ੍ਹਾਂ ਐਵੇਂ ਉਲਟਾ ਕੇ ਉੱਤੋਂ ਦੀ ਬਸ ਇੱਕ ਵਾਰੀ ਇਹ ਇੱਕ ਪਹਿਲੀ ਸਿਲਾਈ ਦੇ ਵਿੱਚ ਇਸ ਤਰ੍ਹਾਂ ਇੱਕ ਇੱਕ ਘਟਦਾ ਜਾਂਦਾ ਅਤੇ ਅਗਲੀ ਸਿਲਾਈ ਆਪਾਂ ਤਿੰਨ ਜਿਹੜੇ ਇੱਧਰ ਉਲਟੇ ਆ ਉੱਧਰੋਂ ਤਿੰਨ ਸਿੱਧੇ, ਜਿਹੜੇ ਡਿਜ਼ਾਈਨ ਵਾਲੇ ਆ ਉਹ ਇੱਧਰਲੇ ਪਾਸੇ ਦੋ ਉਲਟੇ। ਤੀਸਰੀ ਸਿਲਾਈ ਦੇ ਵਿੱਚ ਇੱਧਰਲੀ ਸਾਈਡ 'ਤੇ ਆਪਾਂ ਇੱਕ ਇੱਕ ਜਿਹੜਾ ਘਟਾਇਆ ਹੁੰਦਾ ਉਹ ਜਾਲੀ ਦੇ ਰੂਪ 'ਚ ਐਵੇਂ ਬਣਾਉਂਦੇ ਜਾਂਦੇ ਹਾਂ। ਤਾਂ ਬਹੁਤ ਹੀ ਆਸਾਨ ਇਹ ਡਿਜ਼ਾਈਨ ਹੈ। ਬਾਕੀ ਵੀਡੀਓ ਅਸੀਂ ਪਹਿਲੀ ਬਣਾਈ ਹੈ, ਜੇ ਥੋੜ੍ਹਾ ਮੋਟਾ ਦੱਸਣ 'ਚ, ਸਮਝਾਉਣ 'ਚ ਜਾਂ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਭੈਣਾਂ ਮਾਫ ਜ਼ਰੂਰ ਕਰਨ ਅਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।